ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕਿਸ਼ਤ ਨੰਬਰ 2 ਆ ਜੀ, ਸਰਦਾਰ ਹਰੀ ਸਿੰਘ ਨਲੂਆ ਹੋਣਾਂ ਦਾ ਜੀਵਨ ਬਿਰਤਾਂਤ, ਗਵਰਨਰ ਕਸ਼ਮੀਰ, ਹਜ਼ਾਰਾ ਤੇ ਪਿਸ਼ਾਵਰ ਅਤੇ ਕਮਾਂਡਰ ਇਨ ਚੀਫ ਖਾਲਸਾ ਫੌਜ, ਜਨਮ ਲਾਡਲਾ ਹਰੀ ਸਿੰਘ। ਸੋ ਉਹਨਾਂ ਦੀ ਗੱਲਬਾਤ ਸ਼ੁਰੂ ਕਰਨ ਲੱਗੇ ਹਾਂ ਅੱਜ ਤੋਂ। ਉਮੀਦ ਹੈ ਸਾਥ ਜ਼ਰੂਰ ਦਿਓਗੇ। ਸਰਦਾਰ ਗੁਰਦਿਆਲ ਸਿੰਘ ਉੱਪਲ ਖੱਤਰੀ ਗੁੱਜਰਾਂਵਾਲੇ ਦਾ ਵਸਨੀਕ ਅਤੇ ਸ਼ੁਕਰਚੱਕੀਆ ਮਿਸਲ ਦਾ ਕੁਮੇਦਾਨ ਸੀ। ਭਾਵੇਂ ਉਸਨੇ ਆਪਣੇ ਜੀਵਨ ਵਿੱਚ ਵੱਡੀਆਂ ਲੜਾਈਆਂ ਲੜ ਕੇ ਕੁਮੇਦਾਨੀ ਦਾ ਮੁਰਾਤਬਾ ਪਾਇਆ ਸੀ, ਪਰ ਉਸ ਦੀ ਪ੍ਰਸਿੱਧਤਾ ਕੇਵਲ ਇਸ ਲਈ ਹੀ ਨਹੀਂ ਸੀ ਕਿ ਉਸਨੇ ਉਪਰੋਕਤ ਮਿਸਲ ਲਈ ਘੋਰ ਸੰਗਰਾਮ ਮਾਰੇ ਸਨ। ਸਗੋਂ ਆਪ ਦਾ ਨਾਮ ਜਿਸ ਗੱਲ ਲਈ ਸਦੀਵੀ ਵਡਿਆਈ ਪ੍ਰਾਪਤ ਕਰ ਗਿਆ, ਉਹ ਇਹ ਸੀਗਾ ਕਿ ਆਪ ਨੇ ਸੰਸਾਰ ਦੀ ਉਸ ਮਹਾ ਉਦੱਤੀ ਹਸਤੀ ਨੂੰ ਜਨਮ ਦਿੱਤਾ, ਜਿਸ ਦਾ ਸਤਿਕਾਰਯੋਗ ਨਾਮ ਸਰਦਾਰ ਹਰੀ ਸਿੰਘ ਨਲੂਆ ਸੀ। ਸੰਮਤ 1848, ਬਿਕਰਮੀ 1791 ਈਸਵੀ ਦਾ ਨਵਾਂ ਸਾਲ ਅਜੇ ਆਰੰਭ ਹੀ ਹੋਇਆ ਸੀ ਕਿ ਕਰਤਾਰ ਨੇ ਸਰਦਾਰ ਗੁਰਦਿਆਲ ਸਿੰਘ ਦੇ ਘਰ ਗੁੱਜਰਾਂਵਾਲੇ ਵਿੱਚ ਇੱਕ ਪੁੱਤਰ ਦਿੱਤਾ, ਜਿਸ ਦਾ ਨਾਮ ਹਰੀ ਸਿੰਘ ਰੱਖਿਆ ਗਿਆ। ਸੋ ਇਹ ਜਿਹੜੀ ਗੱਲ ਹੈ, ਉਹਨਾਂ ਦਾ ਨਾਮ ਹਰੀ ਸਿੰਘ ਲਿਖਿਆ ਵਾ ਸਰ ਲੈਪਲ ਗ੍ਰਿਫਨ ਦੀ ਪੁਸਤਕ ਹੈ, ਜਿਲਦ ਨੰਬਰ 2, ਸਫਾ 145 ਦੇ ਵਿੱਚ। ਸਰਦਾਰ ਹਰੀ ਸਿੰਘ ਸਰਦਾਰ ਗੁਰਦਿਆਲ ਸਿੰਘ ਦੇ ਘਰ ਉਸ ਦੀ ਛੇਕੜਲੀ ਉਮਰੇ ਜਨਮਿਆ ਸੀ ਅਤੇ ਸਾਰੇ ਘਰਾਣੇ ਵਿੱਚੋਂ ਇੱਕੋ ਇੱਕ ਲਾਲ ਸੀ, ਜਿਸ ਕਰਕੇ ਉਸ ਦੀ ਬਾਲ ਅਵਸਥਾ ਬੜੇ ਲਾਡਾਂ ਤੇ ਮਲਾਰਾਂ ਵਿੱਚ ਗੁਜ਼ਰੀ। ਸਰਦਾਰ ਗੁਰਦਿਆਲ ਸਿੰਘ ਨੇ ਯੋਗ ਸਮੇਂ ਆਪਣੇ ਪੁੱਤਰ ਦੀ ਵਿੱਦਿਆ ਲਈ ਵਿਦਵਾਨ ਸਿੰਘ ਅਤੇ ਇੱਕ ਚੰਗਾ ਫਾਜ਼ਲ ਮੌਲਵੀ ਘਰ ਵਿੱਚ ਹੀ ਪੜ੍ਹਾਉਣ ਲਈ ਰੱਖ ਦਿੱਤਾ। ਸਿੰਘ ਜੀ ਗੁਰਮੁਖੀ ਵਿੱਚ ਧਾਰਮਿਕ ਵਿੱਦਿਆ ਦਿੰਦੇ ਤੇ ਮੌਲਾਨਾ ਜੀ ਫਾਰਸੀ ਪੜ੍ਹਾਉਂਦੇ ਸਨ। ਇਸੇ ਤਰ੍ਹਾਂ ਹਰੀ ਸਿੰਘ ਨੇ ਲਾਡਲੇ ਜੀਵਨ ਦੀਆਂ ਸੱਤ ਗਰਮੀਆਂ ਤੇ ਸੱਤ ਸਰਦੀਆਂ ਅਜੇ ਬਿਤਾਈਆਂ ਸਨ ਕਿ ਭਾਣਾ ਕਰਤਾਰ ਦਾ ਅਜਿਹਾ ਵਰਤਿਆ ਕਿ ਇੱਕਾ ਇੱਕ ਸਰਦਾਰ ਗੁਰਦਿਆਲ ਸਿੰਘ ਹੋਣੀਂ ਬਿਮਾਰ ਪੈ ਗਏ ਤੇ ਅਜੇ 7 ਸਾਲ ਵੀ ਪੂਰੇ ਨਹੀਂ ਸੀ ਬੀਤੇ ਸਰਦਾਰ ਹਰੀ ਸਿੰਘ ਨਲੂਏ ਦੇ ਜੀਵਨ ਦੇ ਕਿ ਉਹਨਾਂ ਦੇ ਪਿਤਾ ਦਾ ਭੌਰ ਉਡਾਰੀ ਮਾਰ ਗਿਆ ਔਰ ਗੁਰੂ ਚਰਨਾਂ ਵਿੱਚ ਜਾ ਵਸਿਆ। ਹੁਣ ਨਿੱਕਾ ਜਿਹਾ ਲਾਡਲਾ ਹਰੀ ਸਿੰਘ ਸੰਸਾਰ ਤੇ ਇਕੱਲਾ ਰਹਿ ਗਿਆ। ਇਹ ਗੱਲ ਵਿਸਾਖ ਸੰਮਤ 1855 ਦੀ ਹੈ। ਔਰ ਇਸ ਬਾਬਤ ਜਿਹੜੀ ਗੱਲਬਾਤ ਕਰਦੇ ਆ ਪੰਜਾਬ ਚੀਫਸ ਜਿਲਦ 2 ਸਫਾ 145 ਦੇ ਵਿੱਚ। ਯਤੀਮ ਹਰੀ ਸਿੰਘ। ਅਸੀਂ ਉੱਪਰ ਦੱਸ ਆਏ ਹਾਂ ਕਿ ਲਾਡਲਾ ਹਰੀ ਸਿੰਘ ਅਜੇ ਮਸਾਂ 7 ਕੁ ਸਾਲਾਂ ਦਾ ਸੀ ਕਿ ਇਸ ਦਾ ਪਿਆਰਾ ਪਿਤਾ ਇਸ ਸੰਸਾਰ ਨੂੰ ਛੱਡ ਕੇ ਤੁਰ ਗਿਆ। ਜਿਸ ਤਰ੍ਹਾਂ ਸਰਦਾਰ ਹਰੀ ਸਿੰਘ ਆਪਣੇ ਪਿਤਾ ਸਰਦਾਰ ਗੁਰਦਿਆਲ ਸਿੰਘ ਦੇ ਘਰ ਇਕਲੌਤਾ ਪੁੱਤਰ ਸੀ, ਉਸੇ ਤਰ੍ਹਾਂ ਸਰਦਾਰ ਗੁਰਦਿਆਲ ਸਿੰਘ ਵੀ ਆਪਣੇ ਪਿਤਾ ਸਰਦਾਰ ਹਰਦਾਸ ਸਿੰਘ ਦੇ ਘਰ ਇੱਕੋ ਇੱਕ ਅੱਖਾਂ ਦਾ ਤਾਰਾ ਸੀ।
ਸਰਦਾਰ ਗੁਰਦਿਆਲ ਸਿੰਘ ਦੀਆਂ ਅੱਖਾਂ ਮੀਟਣ ਦੇ ਨਾਲ ਹੀ ਹਰੀ ਸਿੰਘ ਨਾ ਕੇਵਲ ਆਪਣੇ ਸਿਰ ਤੋਂ ਅਤਿ ਪਿਆਰੇ ਪਿਤਾ ਦੀ ਛਤਰ ਛਾਇਆ ਗਵਾ ਬੈਠਾ, ਸਗੋਂ ਇਸ ਦਾ ਸਾਰਾ ਕੁਝ ਲੁੱਟਿਆ ਗਿਆ। ਬਸ ਖੋਜ ਤੋਂ ਜੋ ਕੁਝ ਪਤਾ ਮਿਲ ਸਕਿਆ, ਉਹ ਇੱਥੋਂ ਤੱਕ ਹੀ ਪਹੁੰਚਣ ਵਿੱਚ ਸਹਾਇਤਾ ਕਰਦਾ ਕਿ ਕੁਝ ਦਿਨਾਂ ਉਪਰੰਤ ਆਪ ਜੀ ਦੀ ਸਤਿਕਾਰਯੋਗ ਮਾਤਾ ਸਰਦਾਰਨੀ ਧਰਮ ਕੌਰ ਜੀ ਦਾ ਭਰਾਤਾ ਹਰੀ ਸਿੰਘ ਨੂੰ ਆਪਣੇ ਘਰ ਲੈ ਗਿਆ ਤੇ ਉੱਥੇ ਹੀ ਉਸ ਦੀ ਆਮ ਸਿੱਖ ਬੱਚਿਆਂ ਦੀ ਤਰ੍ਹਾਂ ਪ੍ਰਤੀਪਾਲਣਾ ਹੁੰਦੀ ਰਹੀ। ਉਸ ਸਮੇਂ ਕੌਣ ਜਾਣਦਾ ਸੀ ਕਿ ਇਹ 7 ਸਾਲਾਂ ਦਾ ਨਿਆਸਰਾ ਬੱਚਾ ਕਿਸੇ ਦਿਨ ਹਜ਼ਾਰਾਂ ਨਿਆਸਰਿਆਂ ਦਾ ਆਸਰਾ ਬਣੂਗਾ। ਇਹ ਕਿਸ ਨੂੰ ਪਤਾ ਸੀ ਕਿ ਨਿਤਾਣਾ ਬਾਲਕ ਲੱਖਾਂ ਦਾ ਸਤਾਨ ਹੋਵੇਗਾ ਤੇ ਇਹ ਕਿਸੇ ਦੇ ਫੁਰਨੇ ਵਿੱਚ ਵੀ ਨਹੀਂ ਸੀ ਗੁਜ਼ਰਦਾ ਕਿ ਕਿਸੇ ਸਮੇਂ ਇਹ ਮਹਿਟਰ ਹਰੀ ਸਿੰਘ ਖਾਲਸਾ ਸਲਤਨਤ ਦਾ ਵਿਜਈ ਫਤਿਹ ਕਮਾਂਡਰ ਇਨ ਚੀਫ ਤੇ ਕਾਮਯਾਬ ਗਵਰਨਰ ਬਣੇਗਾ, ਇਸ ਦੇ ਨਾਮ ਦਾ ਸਿੱਕਾ ਚੱਲੇਗਾ। ਹਾਂ, ਇਹ ਤੇ ਕਿਸੇ ਨੇ ਸੁਪਨੇ ਵਿੱਚ ਵੀ ਨਹੀਂ ਸੋਚਿਆ, ਕਿਸੇ ਦੇ ਸੁਪਨੇ ਵਿੱਚ ਨਹੀਂ ਆਇਆ ਕਿ ਇਕੱਲਾ ਰਹਿ ਗਿਆ ਮੁੰਡਾ ਕਿਸੇ ਵਕਤ ਖਾਲਸਾ ਰਾਜ ਵਿੱਚ ਕੇਵਲ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਤੋਂ ਉਤਰ ਕੇ ਸਭ ਤੋਂ ਵੱਧ ਸਤਿਕਾਰਿਆ ਤੇ ਪਿਆਰਿਆ ਜਾਏਗਾ। ਬਿਲਕੁਲ ਸਹੀ ਗੱਲ ਹੈ, ਜਿਵੇਂ ਆਪਾਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੂੰ ਪਿਆਰ ਕਰਦੇ ਔਰ ਉਹਦੇ ਤੋਂ ਬਾਅਦ ਜਿਹੜਾ ਸਾਡੇ ਮੂੰਹ ਦੇ ਉੱਤੇ ਨਾਮ ਆਉਂਦਾ ਵਾ ਸਰਦਾਰ ਹਰੀ ਸਿੰਘ ਨਲੂਆ, ਅਕਾਲੀ ਫੂਲਾ ਸਿੰਘ, ਜਿਹੜੇ ਜਰਨੈਲਾਂ ਦਾ ਆਉਂਦਾ, ਉਹ ਚੰਦ ਜਰਨੈਲਾਂ ਦੇ ਵਿੱਚ ਸਰਦਾਰ ਹਰੀ ਸਿੰਘ ਨਲੂਆ ਜੀ ਦਾ ਨਾਮ ਸ਼ਮੂਲੀਅਤ ਰੱਖਦਾ ਹੈ। ਮਾਲੂਮ ਹੁੰਦਾ ਹੈ ਕਿ ਇਸ ਨਿੱਕੀ ਜਿਹੀ ਜਿੰਦੜੀ ਦੇ ਸਿਰ ਤੇ ਆ ਪਈਆਂ ਮੁਸੀਬਤਾਂ ਤੇ ਕਠਿਨਾਈਆਂ ਦੇ ਦੁੱਖ ਸਰਦਾਰ ਹਰੀ ਸਿੰਘ ਨੂੰ ਸਾਰੀ ਉਮਰ ਨਹੀਂ ਸੀ ਭੁੱਲੇ, ਕਿਉਂਕਿ ਆਪ ਜਦ ਵੀ ਕਿਸੇ ਅਨਾਥ ਦੀ ਪੁਕਾਰ ਸੁਣਦੇ ਤਾਂ ਆਪ ਦਾ ਬਹਾਦਰ ਦਿਲ ਐਸਾ ਬੇਵਸ ਹੁੰਦਾ ਤੇ ਐਸਾ ਬੇਵਸ ਹੋ ਕੇ ਪੱਘਰ ਪੈਂਦਾ ਤੇ ਬਖਸ਼ਿਸ਼ਾਂ ਦਾ ਬੱਦਲ ਬਣ ਕੇ ਉਹਨਾਂ ਲੋਕਾਂ ਤੇ ਐਸੀ ਖੁੱਲ੍ਹ ਦਿਲੀ ਨਾਲ ਵਸਦਾ ਕਿ ਲੋੜਵੰਦਾਂ ਦੀਆਂ ਪੀੜ੍ਹੀਆਂ ਦੀਆਂ ਪੀੜ੍ਹੀਆਂ ਦੇ ਧੋਣੇ ਜਿਹੜੇ ਆ ਉਹ ਧੋ ਦਿੰਦਾ। ਇੱਥੇ ਹੀ ਬਸ ਨਹੀਂ, ਉਹ ਘੰਟਿਆਂ ਬੱਧੀ ਇਹਨਾਂ ਨਾਲ ਪਿਆਰ ਭਰੇ ਬਚਨ ਬਿਲਾਸ ਕਰਦਾ ਤੇ ਉਹਨਾਂ ਦੇ ਦੁੱਖ ਵੰਡਾਉਂਦਾ ਸੀ। ਇਹ ਸਰਦਾਰ ਹਰੀ ਸਿੰਘ ਨਲੂਆ ਹੋਣਾਂ ਦੀ ਜਿਹੜੀ ਸੀਗੀ ਖਾਸੀਅਤ ਕਿ ਅਨਾਥ ਤੇ ਯਤੀਮਾਂ ਨਾਲ ਉਹਨਾਂ ਦਾ ਪਿਆਰ ਬਹੁਤ ਜ਼ਿਆਦਾ ਸੀ। ਆਪ ਜੀ ਇਹ ਦਿੱਤਾਂ ਕਿਸੇ ਖਾਸ ਨਸਲ ਜਾਂ ਫਿਰਕੇਬੰਦੀ ਦੇ ਹੱਦਾਂ ਦੇ ਅੰਦਰ ਨਹੀਂ ਸਨ ਹੁੰਦੀਆਂ, ਸਗੋਂ ਜੋ ਵੀ ਹਜ਼ੂਰੀ ਵਿੱਚ ਹਾਜ਼ਰ ਹੁੰਦਾ, ਇਸ ਬਰਕਤ ਤੋਂ ਸਾਂਝਾ ਲਾਭ ਉਠਾਉਂਦਾ ਸੀ। ਜਿਹੜਾ ਉਹ ਅਨਾਥਾਂ ਦੇ ਨਾਲ ਪਿਆਰ ਕਰਦੇ ਸੀ, ਜ਼ਰੂਰੀ ਨਹੀਂ ਕਿ ਉਹ ਸਿੱਖਾਂ ਦੇ ਨਾਲ ਹੀ ਹੋਵੇ, ਉਹ ਮੁਸਲਮਾਨਾਂ ਦੇ ਨਾਲ, ਹਿੰਦੂਆਂ ਦੇ ਨਾਲ, ਸਾਰਿਆਂ ਦੇ ਨਾਲ ਹੀ, ਯਤੀਮਾਂ ਦੇ ਨਾਲ ਖਾਸ ਕਰਕੇ ਉਹ ਜ਼ਿਆਦਾ ਪਿਆਰ ਰੱਖਦੇ ਸੀ। ਸਮਾਂ ਕਹਿੰਦੇ ਕਿ ਆਪਣੀ ਤੋਰੇ ਤੁਰਦਾ ਰਹਿੰਦਾ, ਤੁਰਦਾ ਰਹਿੰਦਾ। ਸਰਦਾਰ ਹਰੀ ਸਿੰਘ ਆਪਣੇ ਮਾਪਿਆਂ ਦੇ ਘਰ ਆਮ ਬੱਚਿਆਂ ਵਾਂਗ, ਮਾਮਿਆਂ ਦੇ ਘਰੇ ਆਮ ਬੱਚਿਆਂ ਦੇ ਵਾਂਗ ਪਰਵਰਿਸ਼ ਪਾਉਂਦਾ ਰਿਹਾ। ਨਿੱਕੇ ਹੁੰਦਿਆਂ ਤੋਂ ਹੀ ਕੁਦਰਤ ਨੇ ਉਹਨੂੰ ਬੜੀ ਵਿਚਿੱਤਰ ਬੁੱਧੀ ਤੇ ਰੌਸ਼ਨ ਦਿਮਾਗ ਦਿੱਤਾ ਸੀ। ਉਹ ਇੱਕ ਵਾਰੀ ਜੋ ਕੁਝ ਦੇਖਦਾ ਜਾਂ ਸੁਣਦਾ, ਝੱਟ ਉਸ ਨੂੰ ਬਿਨਾਂ ਕਿਸੇ ਘਾਲ ਜਾਂ ਕਮਾਈ ਕੀਤੇ ਆਪਣੇ ਦਿਮਾਗ ਵਿੱਚ ਬਿਠਾ ਲੈਂਦਾ ਔਰ ਫਿਰ ਸਦਾ ਦਿਮਾਗ ਦੇ ਵਿੱਚ ਉਹ ਗੱਲਾਂ ਬੈਠੀਆਂ ਰਹਿੰਦੀਆਂ। ਇਸੇ ਤਰ੍ਹਾਂ 14-15 ਵਰ੍ਹਿਆਂ ਦੇ ਵਿੱਚ, ਉਮਰ ਵੇਖੋ ਉਹਦੀ 14-15 ਸਾਲਾਂ ਦੀ, ਤੇ ਲਗਭਗ ਉਸਨੇ ਸਾਰੇ ਜੰਗੀ ਕਰਤੱਵ ਜਿਹੜੇ ਸੀ ਪੂਰੀ ਪੂਰੀ ਨਿਪੁੰਨਤਾ ਨਾਲ ਪ੍ਰਾਪਤ ਕਰ ਲਏ। ਉਹ ਨੇਜ਼ਾਬਾਜ਼ੀ, ਸ਼ਮਸ਼ੇਰਜ਼ਨੀ ਵਿੱਚ ਆਪਣੀ ਨਜ਼ੀਰ ਆਪ ਹੀ ਸੀ। ਤੀਰ ਤੇ ਬੰਦੂਕ ਦੀ ਗੋਲੀ ਨਾਲ ਸਹੀ ਨਿਸ਼ਾਨਾ ਫੁੰਡਣ ਲਈ ਸਰਦਾਰ ਹਰੀ ਸਿੰਘ ਉਹਨੀਂ ਦਿਨੀਂ ਬੜੀ ਮਸ਼ਹੂਰੀ ਰੱਖਦੇ ਸੀ।
ਇਹਨਾਂ ਸਾਰੇ ਜੰਗੀ ਹੁਨਰਾਂ ਦੇ ਨਾਲ ਨਾਲ ਕਰਤਾਰ ਨੇ ਆਪ ਨੂੰ ਐਸਾ ਮਨਮੋਹਣਾ ਸਰੂਪ ਤੇ ਸੁਡੌਲ, ਬਲਵਾਨ ਤੇ ਫੁਰਤੀਲਾ ਸਰੀਰ ਬਖਸ਼ਿਆ ਸੀ ਕਿ ਦੇਖਣ ਵਾਲਾ ਇੱਕ ਨਿਗਾਹ ਵਿੱਚ ਆਪ ਹੀ ਆਪ ਜੀ ਦੇ ਉੱਤੇ ਮੋਹਿਤ ਹੋ ਜਾਂਦਾ। ਜੰਗੀ ਕਰਤੱਬਾਂ ਦੇ ਨਾਲ ਨਾਲ ਗੁਰਮੁਖੀ ਦੁਆਰਾ ਧਾਰਮਿਕ ਵਿੱਦਿਆ ਅਤੇ ਫਾਰਸੀ ਦੀ ਜ਼ਬਾਨ ਦਾਨੀ ਅਤੇ ਖੁਸ਼ਖਤ ਲਿਖਤ ਲਈ ਆਪ ਆਪਣੇ ਸਮੇਂ ਦੇ ਵੱਡੇ ਸੁੰਦਰ ਲਿਖਾਰੀ ਤੇ ਫਾਜ਼ਲ ਵਿਦਵਾਨ ਸਨ। ਲੇਖਕ ਤਾਂ ਸਰਦਾਰ ਹਰੀ ਸਿੰਘ ਦੀਆਂ ਦਸਤਖਤੀ ਲਿਖਤਾਂ ਦੇ ਦੇਖਣ ਦਾ ਸਮਾਂ ਮਿਲਿਆ ਹੈ। ਜੋ ਲੇਖਕ ਸੀਗਾ ਇਸ ਪੁਸਤਕ ਦਾ, ਜਿਹਦੇ ਤੋਂ ਮੈਂ ਉਤਾਰਾ ਲਿਆ ਵਾ, ਉਹਨਾਂ ਨੇ ਉਹ ਦਸਤਖਤ ਦੇਖੇ ਨੇ ਸਰਦਾਰ ਹਰੀ ਸਿੰਘ ਨਲੂਆ ਦੇ ਉਹਨਾਂ ਲਿਖਤਾਂ ਦੇ ਉੱਤੇ, ਜਿਹੜੇ ਅੱਜ ਤੱਕ ਸਰਹੱਦ ਦੇ ਕਈ ਖਾਨਾਂ ਕੋਲ ਸੰਨਾਂ ਤੇ ਫਰਮਾਨ ਦੀ ਸ਼ਕਲ ਦੇ ਵਿੱਚ ਮੌਜੂਦ ਹਨ। ਆਪ ਦੀ ਫਾਰਸੀ ਦੀ ਵਿਦਵਤਾ ਬਾਬਤ ਬੈਰਨ ਹੂਗਲ ਆਪਣੇ ਸਫ਼ਰਨਾਮੇ ਵਿੱਚ ਲਿਖਦਾ ਹੈ ਕਿ ਸਰਦਾਰ ਦੀ ਮਾਲੂਮਾਤ ਨੂੰ ਦੇਖ ਕੇ ਮੈਂ ਹੈਰਾਨ ਰਹਿ ਗਿਆ ਹਾਂ। ਉਹ ਫਾਰਸੀ ਵਿੱਚ ਬੜਾ ਨਿਪੁੰਨ ਹੈ ਤੇ ਬੜੇ ਤੇਜ਼ੀ ਨਾਲ ਫਾਰਸੀ ਲਿਖਦਾ ਤੇ ਬੋਲਦਾ ਹੈ। ਸੋ ਆਹ ਜਿਹੜੀ ਗੱਲ ਆ, ਬੈਰਨ ਹੂਗਲ ਦਾ ਸਫ਼ਰਨਾਮਾ ਜਿਹੜਾ ਕਸ਼ਮੀਰ ਤੇ ਪੰਜਾਬ ਦਾ, ਉਹਦਾ ਸਫ਼ਾ ਨੰਬਰ 255 ਦੇ ਉੱਤੇ ਬੈਰਨ ਹੂਗਲ ਜਿਹੜਾ ਉਹ ਇਸ ਗੱਲ ਨੂੰ ਤਸਦੀਕ ਕਰਦੇ। ਪਸ਼ਤੋ ਅਫਗਾਨ ਦੇ ਵਿੱਚ, ਅਫਗਾਨੀ ਭਾਸ਼ਾ ਦੇ ਵਿੱਚ ਐਸੀ ਰਵਾਨਗੀ ਨਾਲ ਬੋਲਿਆ ਕਰਦੇ ਸਨ ਕਿ ਸੁਣਨ ਵਾਲਾ ਜਿਹੜਾ ਅਚੰਭਿਤ ਹੋ ਜਾਂਦਾ ਸੀ ਕਿ ਇੰਨੀ ਜ਼ਿਆਦਾ, ਯਾਨੀ ਕਿ ਬਹੁਤ ਜ਼ਿਆਦਾ ਨਿਪੁੰਨਤਾ ਦੇ ਨਾਲ ਉਹ ਇਹ ਭਾਸ਼ਾ ਨੂੰ ਬੋਲਦੇ ਸੀ। ਜਿਵੇਂ ਆਪਾਂ ਪੰਜਾਬੀ ਭਾਸ਼ਾ ਬੋਲਦੇ ਹਾਂ, ਉਸ ਤਰੀਕੇ ਨਾਲ ਪਸ਼ਤੋ ਵੀ ਬਹੁਤ ਫਰਾਟੇਦਾਰ ਬੋਲਦੇ ਸੀ। ਮਹਾਰਾਜਾ ਰਣਜੀਤ ਸਿੰਘ ਦਾ ਦਰਬਾਰ ਲੱਗਾ ਜੀ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਦਿਲ ਖਾਲਸਾ ਕੌਮ ਦੇ ਬੱਚਿਆਂ ਦੀ ਉੱਨਤੀ ਤੇ ਪਿਆਰ ਨਾਲ ਲਬਾਲਬ ਭਰਿਆ ਹੋਇਆ ਸੀ। ਪੰਥ ਦੇ ਨੌਜਵਾਨਾਂ ਦੇ ਦਿਲ ਵਧਾਉਣ ਲਈ ਸਰਕਾਰ ਪੰਜਾਬ ਦੀ ਰਾਜਧਾਨੀ ਵਿੱਚ ਹਰ ਸਾਲ ਬਸੰਤ ਪੰਚਮੀ ਦੇ ਦਿਨ ਤੋਂ ਆਰੰਭ ਕਰਕੇ 10 ਦਿਨਾਂ ਤੱਕ ਬੜਾ ਭਾਰੀ ਦਰਬਾਰ ਲਾਇਆ ਕਰਦੇ ਸੀ, ਜਿਸ ਵਿੱਚ ਸਾਰੇ ਪੰਜਾਬ ਦੇ ਨੌ ਨਿਹਾਲਾਂ ਨੂੰ ਇਕੱਠਾ ਕਰਨ ਦਾ ਪ੍ਰਬੰਧ ਕੀਤਾ ਜਾਂਦਾ ਸੀ। ਇਸ ਸਮੇਂ ਹਰ ਕੌਮ ਦੇ ਨੌਜਵਾਨ ਆਪਣੇ ਜੰਗੀ ਕਰਤੱਬ ਅਤੇ ਜਿਸਮਾਨੀ ਤਾਕਤ ਦੇ ਕਮਾਲ ਦੱਸਿਆ ਕਰਦੇ ਸਨ। ਕਾਮਯਾਬ ਨੌਜਵਾਨਾਂ ਨੂੰ ਨਗਦ ਇਨਾਮਾਂ ਤੋਂ ਛੁੱਟ ਜਿਸ ਜਿਸ ਸੇਵਾ ਦੇ ਯੋਗ ਸਮਝਿਆ ਜਾਂਦਾ ਸੀ, ਉਹਨਾਂ ਨੂੰ ਯੋਗਤਾ ਅਨੁਸਾਰ ਅਹੁਦੇ ਦੇ ਕੇ ਫੌਜ ਵਿੱਚ ਭਰਤੀ ਕਰ ਲਿਆ ਜਾਂਦਾ ਸੀ। ਇਸ ਤਰ੍ਹਾਂ ਦੇ ਇਕੱਠ ਤੋਂ ਕਈ ਤਰ੍ਹਾਂ ਦੇ ਲਾਭ ਪ੍ਰਾਪਤ ਹੁੰਦੇ ਸੀ। ਇੱਕ ਤਰ੍ਹਾਂ ਤਾਂ ਇਸ ਨਾਲ ਰਾਜ ਪ੍ਰਬੰਧ ਲਈ ਸੌਖੇ ਹੀ ਜਵਾਨ ਭਰਤੀ ਹੋਣ ਲਈ ਮਿਲ ਜਾਂਦੇ ਸੀ। ਦੂਜਾ, ਮਹਾਰਾਜਾ ਸਾਹਿਬ ਦੇ ਨਾਲ ਸਿੱਧੇ ਮੇਲ ਜੋਲ ਦਾ ਜਿਹੜਾ ਇੱਕ ਸਬੱਬ ਬਣ ਜਾਂਦਾ ਸੀ ਤੇ ਪਛਾਣ ਦਾ ਸਿਲਸਿਲਾ ਬਣਿਆ ਰਹਿੰਦਾ ਸੀ। ਤੀਜਾ, ਇਨਾਮ ਆਦਿ ਮਿਲਣ ਦੇ ਨਾਲ ਉਹਨਾਂ ਦੀ ਇੰਨੀ ਹੌਸਲਾ ਅਫਜ਼ਾਈ ਹੋ ਜਾਂਦੀ ਸੀ ਕਿ ਆਉਣ ਵਾਲੀ ਪੀੜ੍ਹੀ ਦੇ ਨੌ ਨਿਹਾਲ ਆਪਣੇ ਆਪ ਨੂੰ ਵੱਧ ਤੋਂ ਵੱਧ ਰਾਜ ਦੀ ਸੇਵਾ ਲਈ ਤਿਆਰ ਕਰਨ ਵਿੱਚ ਉਤਸ਼ਾਹ ਦੱਸਦੇ ਰਹਿੰਦੇ ਸਨ। ਮਹਾਰਾਜਾ ਰਣਜੀਤ ਸਿੰਘ ਖਾਲਸਾ ਰਾਜ ਦੀ ਆਪਾਂ ਗੱਲ ਤਾਂ ਕਰਦੇ ਨਾ ਕਿ ਖਾਲਸਾ ਰਾਜ, ਖਾਲਸਾ ਰਾਜ, ਤੁਹਾਨੂੰ ਦੱਸਦਾ, ਮਹਾਰਾਜਾ ਰਣਜੀਤ ਸਿੰਘ ਸਾਲ ਦੇ ਵਿੱਚ ਦੋ ਵਾਰੀ ਆਪਣਾ ਦਰਬਾਰ ਲਾਉਂਦੇ ਸੀ। ਜਦੋਂ ਦਰਬਾਰ ਲਾਉਂਦੇ ਸੀ, ਉੱਥੋਂ ਉਹਨਾਂ ਨੂੰ ਬਹੁਤ ਸਹਿਜਤਾ ਦੇ ਨਾਲ ਨੌਜਵਾਨ ਮਿਲ ਜਾਂਦੇ ਸੀਗੇ ਫੌਜ ਦੇ ਵਿੱਚ ਭਰਤੀ ਹੋਣ ਲਈ ਜਾਂ ਰਾਜ ਕਾਜ ਦੇ ਹੋਰ ਪ੍ਰਬੰਧਾਂ ਦੇ ਕਰਨ ਵਾਸਤੇ।
ਇੱਕ ਤਾਂ ਉਹਦੇ ਨਾਲ ਛੋਟੀ ਉਮਰੇ ਨੌਜਵਾਨਾਂ ਨੂੰ ਨੌਕਰੀ ਮਿਲ ਜਾਂਦੀ ਸੀ, ਦੂਸਰਾ ਕਿਸੇ ਦਾ ਦੂਜੇ ਪਾਸੇ ਧਿਆਨ ਨਹੀਂ ਸੀ ਜਾਂਦਾ ਨਸ਼ਿਆਂ ਜਾਂ ਸ਼ਰਾਰਤਾਂ ਜਾਂ ਹੁੱਲੜਬਾਜ਼ੀ, ਦੰਗੇਖੋਰੀ ਦੇ ਵਿੱਚ। ਸੋ ਇਹ ਮਹਾਰਾਜਾ ਰਣਜੀਤ ਸਿੰਘ ਦੇ ਖਾਲਸਾ ਰਾਜ ਦੀ ਨੀਂਹ ਦਾ ਇੱਕ ਮੇਨ ਥੰਮ੍ਹ ਸੀ ਜੋ ਇਹਨਾਂ ਨੇ ਇਸ ਪੰਜਾਬ ਦੇ ਵਿੱਚ ਸ਼ੁਰੂ ਕੀਤਾ ਸੀਗਾ। ਇਹ ਕਾਰਨ ਸੀ ਕਿ ਸਿੱਖ ਨੌਜਵਾਨਾਂ ਦੇ ਫੌਜ ਦੇ ਵਿੱਚ ਭਰਤੀ ਹੁੰਦਿਆਂ ਬਹੁਤ ਥੋੜ੍ਹੀ ਸਿਖਲਾਈ ਨਾਲ ਚੰਦ ਦਿਨਾਂ ਦੇ ਅੰਦਰ ਅੰਦਰ ਹੀ ਉਹ ਮੈਦਾਨੇ ਜੰਗ ਦੇ ਵਿੱਚ ਪੁਰਾਣੇ ਸਿਪਾਹੀਆਂ ਦੇ ਨਾਲ ਇੱਕੋ ਜਿਹਾ ਕੰਮ ਕਰਨ ਦੇ ਕਾਬਲ ਹੋ ਜਾਂਦੇ ਸੀ। ਅਰਥਾਤ ਖਾਲਸਾ ਫੌਜਾਂ ਲਈ ਘਰੋਂ ਸਿੱਖੇ ਸਿਖਾਏ ਜਵਾਨ ਬੜੀ ਭਾਰੀ ਗਿਣਤੀ ਵਿੱਚ ਹਰ ਵਕਤ ਮਿਲ ਸਕਦੇ ਸਨ। ਉਪਰੋਕਤ ਮਰਿਆਦਾ ਅਨੁਸਾਰ ਸੰਮਤ 1862 ਬਿਕਰਮੀ ਦਾ ਬਸੰਤੀ ਦਰਬਾਰ ਜਦ ਲਾਹੌਰ ਵਿੱਚ ਲੱਗਾ ਹੋਇਆ ਦੱਸਿਆ ਜਾਂਦਾ ਹੈ ਤਾਂ ਇਸ ਵਿੱਚ ਨੌਜਵਾਨਾਂ ਦਾ ਬਹੁਤ ਵੱਡਾ ਇਕੱਠ ਹੋਇਆ ਸੀ। ਇਸ ਸਮੇਂ ਜਿਹੜੇ ਨੌਨਿਹਾਲ ਆਪਣੇ ਕਮਾਲ ਦੱਸਣ ਲਈ ਮੈਦਾਨ ਵਿੱਚ ਨਿਕਲੇ, ਉਹਨਾਂ ਵਿੱਚ ਇੱਕ ਅਲੌਕਿਕ ਡੀਲ ਡੋਲ ਵਾਲਾ ਨੌਜਵਾਨ ਪਿੜ ਵਿੱਚ ਆਇਆ, ਜਿਸ ਦੇ ਸਿਪਾਹੀਗਿਰੀ ਦੇ ਹੁਨਰ ਹੈਰਾਨੀ ਪਾ ਰਹੇ ਸਨ। ਇਸ ਦੀ ਚਾਬਕ ਸਵਾਰੀ, ਇਸ ਦੀ ਸ਼ਮਸ਼ੇਰ ਜਨੀ, ਇਸ ਦੀ ਫੁਰਤੀ ਤੇ ਸੁਘੜਤਾ ਅਦਭੁਤ ਸੀ। ਸਭ ਤੋਂ ਵੱਧ ਇਸ ਯੋਧੇ ਦੇ ਚਿਹਰੇ ਦਾ ਜਮਾਲ ਕੁਝ ਐਸਾ ਪ੍ਰਭਾਵਸ਼ਾਲੀ ਕਿ ਝੱਲਿਆ ਨਹੀਂ ਸੀ ਜਾਂਦਾ। ਚਿਹਰਾ ਦਗ ਦਗ ਕਰਦਾ ਸੀ। ਸ਼ੇਰੇ ਪੰਜਾਬ ਇਸ ਦੇ ਗੁਣ ਦੇਖ ਕੇ ਇਸ ਤੇ ਮੋਹਿਤ ਹੋ ਗਿਆ। ਜਦ ਇਹ ਨੌਜਵਾਨ ਆਪਣੇ ਜੰਗੀ ਕਰਤੱਬ ਦਿਖਾ ਚੁੱਕੇ ਤਾਂ ਮਹਾਰਾਜਾ ਸਾਹਿਬ ਨੇ ਇਸ ਨੂੰ ਆਪਣੇ ਸਾਹਮਣੇ ਬੁਲਵਾਇਆ ਤੇ ਭਰੇ ਦਰਬਾਰ ਵਿੱਚ ਬਹੁਮੁੱਲਾ ਕੈਂਠਾ ਆਪਣੇ ਹੱਥ ਨਾਲ ਇਸ ਨੌਜਵਾਨ ਦੇ ਗਲ ਦੇ ਵਿੱਚ ਪਾ ਦਿੱਤਾ। ਜਦ ਇਸ ਦੇ ਘਰਾਣੇ ਦੀ ਪੁੱਛਗਿੱਛ ਕੀਤੀ ਤਾਂ ਸਰਕਾਰ ਨੂੰ ਦੱਸਿਆ ਗਿਆ ਕਿ ਨੌਜਵਾਨ ਸਰਦਾਰ ਗੁਰਦਿਆਲ ਸਿੰਘ ਸ਼ੁਕਰਚੱਕੀਆ ਮਿਸਲ ਦੇ ਕੁਮੇਦਾਨ ਦਾ ਪੁੱਤਰ ਆ, ਇਹਦਾ ਨਾਂ ਹਰੀ ਸਿੰਘ ਆ। ਇਸ ਦੇ ਸੁਣਨ ਨਾਲ ਹੀ ਸ਼ੇਰੇ ਪੰਜਾਬ ਨੂੰ ਬੜੀ ਖੁਸ਼ੀ ਹੋਈ। ਇਸ ਦੇ ਨਾਲ ਹੀ ਜਦ ਸਰਕਾਰ ਨੂੰ ਇਹ ਮਾਲੂਮ ਹੋਇਆ ਕਿ ਇਹ ਉੱਚ ਗੁਣ ਇਸ ਨੌਨਿਹਾਲ ਨੇ ਬਿਨਾਂ ਕਿਸੇ ਦੀ ਸਹਾਇਤਾ ਦੇ ਆਪਣੇ ਆਪ ਪ੍ਰਾਪਤ ਕੀਤੇ ਹਨ, ਤਦ ਤਾਂ ਉਹਨਾਂ ਦੀ ਪ੍ਰਸੰਨਤਾ ਦੀ ਕੋਈ ਹੱਦ ਨਾ ਰਹੀ। ਉਸੇ ਵਕਤ ਉਹਨਾਂ ਨੂੰ ਹਜ਼ੂਰੀ ਖਿਦਮਤਗਾਰ ਦਾ ਅਹੁਦਾ ਬਖਸ਼ਿਆ। ਇਹ ਅਹੁਦਾ ਜਿਹੜਾ ਹੁੰਦਾ ਸੀ ਖਾਲਸਾ ਰਾਜ ਸਮੇਂ ਮੌਜੂਦਾ ਦੇ ਐਡੀਕਾਂਗ ਦੇ ਬਰਾਬਰ ਹੁੰਦਾ ਸੀ। ਹਜ਼ੂਰੀ ਖਿਦਮਤਗਾਰ ਬਾਡੀਗਾਰਡ ਫੌਜ ਨੂੰ ਕਹਿ ਦਿੰਦੇ ਆ। ਹੁਣ ਗੱਲ ਆ ਜਾਂਦੀ ਜੀ ਸ਼ੇਰ ਮਾਰਨ ਦੀ, ਹਰੀ ਸਿੰਘ ਨਲੂਆ ਹੋਣਾਂ ਨੇ ਜਿਹੜਾ ਸ਼ੇਰ ਮਾਰਿਆ। ਇਸੇ ਤਰ੍ਹਾਂ ਖਾਲਸਾ ਦਰਬਾਰ ਵਿੱਚ ਸਰਦਾਰ ਹਰੀ ਸਿੰਘ ਦੇ ਕੁਝ ਮਹੀਨੇ ਬੀਤੇ ਸਨ ਕਿ ਇੱਕ ਦਿਨ ਮਹਾਰਾਜਾ ਸਾਹਿਬ ਦੇ ਨਾਲ ਆਪ ਜੰਗਲ ਬੇਲੇ ਵਿੱਚ ਸ਼ਿਕਾਰ ਲਈ ਗਏ। ਅਜੇ ਸ਼ਿਕਾਰਗਾਹ ਵਿੱਚ ਵੜੇ ਹੀ ਸਨ ਕਿ ਸਰਦਾਰ ਹਰੀ ਸਿੰਘ ਦੇ ਸਾਹਮਣੇ ਇੱਕ ਬੜਾ ਆਦਮ ਖਾਣਾ ਸ਼ੇਰ ਉੱਠਿਆ ਤੇ ਬੜੀ ਤੇਜ਼ੀ ਨਾਲ ਛਲਾਂਗ ਮਾਰ ਕੇ ਸਰਦਾਰ ਜੀ ਦੇ ਨਾਲ ਲਪਕ ਗਿਆ ਤੇ ਆਪਣਾ ਪੂਰਾ ਬਲ ਲਾ ਕੇ ਸਰਦਾਰ ਜੀ ਨੂੰ ਹੇਠਾਂ ਗਿਰਾਉਣ ਦਾ ਯਤਨ ਕਰਨ ਲੱਗਾ। ਇਹ ਹੱਲਾ ਸ਼ੇਰ ਨੇ ਇੰਨੀ ਤੇਜ਼ੀ ਨਾਲ ਇੱਕਦਮ ਕੀਤਾ ਸੀ ਕਿ ਸਰਦਾਰ ਹਰੀ ਸਿੰਘ ਜੀ ਨੂੰ ਮਿਆਨ ਦੇ ਵਿੱਚੋਂ ਕਿਰਪਾਨ ਕੱਢਣ ਦਾ ਸਮਾਂ ਵੀ ਨਾ ਮਿਲ ਸਕਿਆ। ਪਰ ਆਪ ਜੀ ਨੇ ਆਪਣੇ ਬਹਾਦਰ ਦਿਲ ਨੂੰ ਇੰਨਾ ਦ੍ਰਿੜ ਕੀਤਾ ਤੇ ਆਪਣੇ ਦੋਵਾਂ ਹੱਥਾਂ ਨਾਲ ਸ਼ੇਰ ਦਾ ਜਬਾੜਾ ਫੜ ਲਿਆ ਤੇ ਉਸ ਨੂੰ ਐਸੇ ਜ਼ੋਰ ਦੀ ਭੁਆਂਟੀ ਦਿੱਤੀ ਜਿਸ ਨਾਲ ਸ਼ੇਰ ਦਾ ਦਮ ਬੰਦ ਹੋ ਗਿਆ ਤੇ ਪਲ ਹੀ ਪਲ ਵਿੱਚ ਉਹ ਜ਼ਮੀਨ ਤੇ ਢਹਿ ਪਿਆ, ਯਾਨੀ ਕਿ ਸ਼ੇਰ ਨਿਸਲ ਹੋ ਕੇ ਜ਼ਮੀਨ ਤੇ ਢਹਿ ਪਿਆ।
ਸਰਦਾਰ ਜੀ ਨੇ ਇਸ ਨੂੰ ਬਹੁਮੁੱਲਾ ਸਮਝ ਕੇ ਅੱਖ ਦੇ ਫਰਕਾਰ ਦੇ ਨਾਲ ਮਿਆਨ ਦੇ ਵਿੱਚੋਂ ਤਲਵਾਰ ਕੱਢ ਕੇ ਸ਼ੇਰ ਦੀ ਗਰਦਨ ਦੇ ਉੱਤੇ ਐਸਾ ਵਾਰ ਕੀਤਾ ਕਿ ਸ਼ੇਰ ਦਾ ਸਿਰ ਗਰਦਨ ਦੇ ਨਾਲੋਂ ਵੱਖ ਹੋ ਗਿਆ ਤੇ ਉਹ ਉੱਥੇ ਹੀ ਠੰਡਾ ਹੋ ਗਿਆ। ਵਿਜ਼ਨ ਇੱਕ ਲੇਖਕ ਹੈ ਜੀ, ਜਿਹੜਾ ਲਿਖਦਾ ਕਿ ਸਰਦਾਰ ਹਰੀ ਸਿੰਘ ਨੇ ਮੈਨੂੰ ਉਹ ਤਲਵਾਰ ਵਿਖਾਈ ਸੀ ਜਿਹਦੇ ਨਾਲ ਉਸਨੇ ਸ਼ੇਰ ਦਾ ਸਿਰ ਵੱਢਿਆ ਸੀ। ਔਰ ਉਸ ਵੇਲੇ ਇੱਕ ਪੇਂਟਿੰਗ ਵੀ ਕੀਤੀ ਗਈ ਸੀ, ਇਹਦਾ ਵੀ ਤਜ਼ਕਰਾ ਬਾਅਦ ਵਿੱਚ ਆਊਗਾ ਔਰ ਸਾਰਾ ਤੁਹਾਨੂੰ ਦੱਸਾਂਗੇ ਕਿ ਕਿਵੇਂ ਕਿਵੇਂ, ਕਦੋਂ ਕਦੋਂ, ਕਿੱਥੇ ਕਿੱਥੇ ਤੇ ਕੀ ਹੋਇਆ। ਸੋ ਖੈਰ, ਜਿਸ ਵਕਤ ਇਹ ਅਚਰਜ ਘਟਨਾ ਪੇਸ਼ ਆਈ, ਉਸ ਵਕਤ ਮਹਾਰਾਜਾ ਸਾਹਿਬ ਕੁਝ ਫਾਸਲੇ ਤੇ ਸਨ। ਸਰਦਾਰ ਜੀ ਨੂੰ ਉਹਨਾਂ ਨੇ ਪਿੱਛੋਂ ਹੱਲਾਸ਼ੇਰੀ ਦਿੱਤੀ ਕਿ ਸਾਵਧਾਨ ਰਹਿਣਾ, ਅਸੀਂ ਪਹੁੰਚ ਗਏ ਹਾਂ। ਪਰ ਮਹਾਰਾਜਾ ਸਾਹਿਬ ਦੀ ਹੈਰਾਨਗੀ ਦੀ ਕੋਈ ਹੱਦ ਹੀ ਨਾ ਰਹੀ ਜਦ ਹਰੀ ਸਿੰਘ ਨੇ ਬੜੇ ਠੰਡੇ ਦਿਲ ਨਾਲ ਅੱਗੋਂ ਆਖਿਆ ਕਿ ਸਰਕਾਰ, ਹਜ਼ੂਰ ਦੇ ਇਕਬਾਲ ਨਾਲ ਸ਼ੇਰ ਆਪਣਾ ਦਮ ਤੋੜ ਚੁੱਕਾ ਹੈ। ਇਸ ਸਮੇਂ ਮਹਾਰਾਜਾ ਸਾਹਿਬ ਨੇ ਪੰਡਤ ਬਿਹਾਰੀ ਲਾਲ ਦਰਬਾਰੀ ਚਿੱਤਰਕਾਰ, ਜਿਹੜਾ ਉਸ ਵੇਲੇ ਨਾਲ ਮੌਜੂਦ ਸੀ, ਉਹਨੂੰ ਸ਼ੇਰੇ ਪੰਜਾਬ ਨੇ ਹੁਕਮ ਦਿੱਤਾ ਕਿ ਠੀਕ ਇਸੇ ਹਾਲਤ ਦੇ ਵਿੱਚ ਸਰਦਾਰ ਹਰੀ ਸਿੰਘ ਦੀ ਸ਼ੇਰ ਨਾਲ ਲੜਾਈ ਦੀ ਤਸਵੀਰ ਤਿਆਰ ਕੀਤੀ ਜਾਏ। ਬਿਹਾਰੀ ਚਿੱਤਰਕਾਰ ਨੇ ਵੀ ਉਸੇ ਵਕਤ ਹੁਕਮ ਦੀ ਪਾਲਣਾ ਕੀਤੀ ਤੇ ਚਿੱਤਰ ਤਿਆਰ ਕੀਤਾ ਗਿਆ, ਜਿਸ ਦੇ ਦੋ ਉਤਾਰੇ ਸਰਦਾਰ ਹਰੀ ਸਿੰਘ ਨੂੰ ਮਹਾਰਾਜ ਸਾਹਿਬ ਨੇ ਦਿੱਤੇ। ਦੋ ਯਾਨੀ ਕਿ ਚਿੱਤਰ ਜਿਹੜੇ ਨੇ ਮਹਾਰਾਜਾ ਸਾਹਿਬ ਨੇ ਸਰਦਾਰ ਹਰੀ ਸਿੰਘ ਨੂੰ ਦਿੱਤੇ, ਜਿਨ੍ਹਾਂ ਵਿੱਚੋਂ ਇੱਕ ਚਿੱਤਰ ਸਰਦਾਰ ਹਰੀ ਸਿੰਘ ਨੇ 8 ਜਨਵਰੀ ਸੰਨ 1821 ਨੂੰ ਜਗਤ ਪ੍ਰਸਿੱਧ ਸੈਲਾਨੂ ਯਾਤਰੀ ਬੈਰਨ ਹੂਗਲ ਨੂੰ ਦਿੱਤਾ, ਜਿਸ ਨੂੰ ਦੇਖ ਕੇ ਉਹ ਬੜਾ ਪ੍ਰਸੰਨ ਹੋਇਆ। ਸੋ ਬੈਰਨ ਹੂਗਲ ਨੇ ਆਪਣੇ ਕਿਤਾਬ ਦੇ ਵਿੱਚ ਇਸ ਚੀਜ਼ ਦਾ ਜ਼ਿਕਰ ਕੀਤਾ ਔਰ ਉਹ ਪੇਂਟਿੰਗ ਸ਼ਾਇਦ ਹਾਲੇ ਵੀ ਪਈ ਹੋਈ ਹੈ। ਇਹ ਯਾਤਰੂ ਆਪਣੇ ਉਸ ਤਰੀਕ ਦੇ ਰੋਜ਼ਨਾਮਚੇ ਵਿੱਚ ਲਿਖਦਾ ਹੈ ਕਿ ਮੈਂ ਜਦ ਸਰਦਾਰ ਹਰੀ ਸਿੰਘ ਨਾਲ ਨਲੂਆ ਨਾਮ ਦੀ ਜਿਹੜੀ ਹੈਗੀ ਵਜ੍ਹਾ ਤਸਮੀਆ ਪੁੱਛਿਆ ਤੇ ਮੈਨੂੰ ਪਤਾ ਲੱਗਾ ਕਿ ਚੀਤੇ ਦਾ ਸਿਰ ਇੱਕੋ ਝਟਕੇ ਨਾਲ ਵੱਖ ਕਰਨ ਦਾ ਹਾਲ ਦੱਸਿਆ ਗਿਆ, ਜਿਹਨੂੰ ਮੈਂ ਸੁਣ ਕੇ ਹੈਰਾਨ ਹੋ ਗਿਆ। ਇਸ ਸਮੇਂ ਮੈਨੂੰ ਸਰਦਾਰ ਜੀ ਨੇ ਆਪਣੀ ਸ਼ੇਰ ਨਾਲ ਲੜਾਈ ਵਾਲੀ ਇੱਕ ਮੂਰਤ ਦਿੱਤੀ, ਜਿਹੜੀ ਕਿ ਬਿਹਾਰੀ ਪੱਤਰਕਾਰ ਨੇ ਆਪਣਾ, ਸੌਰੀ, ਚਿੱਤਰਕਾਰ ਨੇ ਉਹ ਬਣਾਈ ਹੋਈ ਸੀਗੀ, ਤੇ ਨਾਲ ਉਹਨਾਂ ਨੂੰ ਤਲਵਾਰ ਦਿਖਾਈ ਗਈ। ਸਰਦਾਰੀ ਮਿਲਣੀ। ਸ਼ੇਰੇ ਪੰਜਾਬ, ਜਿਸ ਦੇ ਦਿਲ ਵਿੱਚ ਬਹਾਦਰ ਤੇ ਜਵਾਨ ਮਰਦਾਂ ਲਈ ਅਥਾਹ ਪਿਆਰ ਸੀ, ਸਰਦਾਰ ਹਰੀ ਸਿੰਘ ਦੇ ਜੰਗੀ ਕਰਤੱਬ ਤੇ ਕਮਾਲ ਤਾਂ ਉਹ ਪਹਿਲਾਂ ਹੀ ਦੇਖ ਚੁੱਕਾ ਸੀ, ਤੇ ਉਹਨੇ ਸ਼ੇਰ ਦਾ ਇਸ ਤਰ੍ਹਾਂ ਨਿਧੜਕ ਹੋ ਕੇ ਮੁਕਾਬਲਾ ਕਰਨਾ ਉਹਨੇ ਅੱਖੀਂ ਦੇਖਿਆ ਮਹਾਰਾਜੇ ਨੇ, ਤੇ ਉਹਦਾ ਦਿਲ ਇੰਨਾ ਗਦਗਦ ਹੋ ਗਿਆ ਕਿ ਅਗਲੇ ਦਿਨ ਭਰੇ ਦਰਬਾਰ ਦੇ ਵਿੱਚ ਸਰਦਾਰ ਜੀ ਨੂੰ ਸ਼ੇਰ ਦਿਲ ਰਜਮੈਂਟ ਦਾ ਸਰਦਾਰ ਆਲਾ ਮੁਕੱਰਰ ਕਰ ਦਿੱਤਾ। ਇਸ ਬਾਰੇ ਦੀਵਾਨ ਅਮਰਨਾਥ ਆਪਣੀ ਲਿਖਤ ਜ਼ਫਰਨਾਮਾ ਰਣਜੀਤ ਸਿੰਘ, ਜ਼ਫਰਨਾਮਾ ਰਣਜੀਤ ਸਿੰਘ ਇੱਕ ਲਿਖਤ ਆ ਦੀਵਾਨ ਅਮਰਨਾਥ ਦੀ, ਉਹਦੇ ਸਫਾ 31 ਦੇ ਉੱਤੇ ਇਹਦਾ ਜਿਹੜਾ ਵਾ ਉਹ ਤਜ਼ਕਰਾ ਮਿਲ ਜਾਂਦਾ। ਉਹਦੇ ਵਿੱਚ ਇਉਂ ਲਿਖਦਾ ਹੈ ਕਿ ਹਰੀ ਸਿੰਘ ਤੋਂ ਖਿਦਮਤਗਾਰੀ ਏਡੀ ਕਾਂਗ ਦਾ ਅਹੁਦਾ ਛੁਡਵਾ ਕੇ ਬਾਡੀਗਾਰਡ ਦਾ ਜਿਹੜਾ ਅਹੁਦਾ ਸੀਗਾ ਉਹ ਛੁਡਵਾ ਲਿਆ ਜਾਂਦਾ ਵਾ ਤੇ ਸਰਦਾਰੀ ਦਾ ਮਰਤਬਾ ਜਿਹੜਾ ਉਹ ਬਖਸ਼ ਦਿੱਤਾ ਜਾਂਦਾ। 800 ਸਵਾਰ ਮਿਲਦੇ ਨੇ ਤੇ ਪੈਦਲ ਮਿਲਦੇ ਨੇ, ਅਫਸਰ ਥਾਪ ਕੇ ਤੇ ਇੱਜ਼ਤ ਅਫਜ਼ਾਈ ਕੀਤੀ ਜਾਂਦੀ ਹੈ। ਇੱਥੋਂ ਸਰਦਾਰ ਹਰੀ ਸਿੰਘ ਦਾ ਫੌਜੀ ਜੀਵਨ ਆਰੰਭ ਹੁੰਦਾ। ਉਹ ਆਪਣੀ ਬੇਮਿਸਾਲ ਯੋਗਤਾ ਤੇ ਅਦੁੱਤੀ ਗੁਣਾਂ ਦੇ ਕਾਰਨ ਨਾ ਕੇਵਲ ਖਾਲਸਾ ਫੌਜ ਦੇ ਕਮਾਂਡਰ ਇਨ ਚੀਫ ਦੇ ਮਹਾਨ ਉੱਚੇ ਅਹੁਦੇ ਤੇ ਪਹੁੰਚੇ, ਬਲਕਿ ਕਸ਼ਮੀਰ, ਹਜ਼ਾਰਾ ਤੇ ਪਿਸ਼ਾਵਰ ਦੇ ਗਵਰਨਰ ਵੀ ਬਣੇ, ਕਾਮਯਾਬ ਗਵਰਨਰ ਬਣੇ, ਜਿੱਥੇ ਆਪਣੇ ਨਾਮ ਦਾ ਉਹਨਾਂ ਨੇ ਸਿੱਕਾ ਚਲਾਇਆ, ਜੋ ਕਿ ਮਹਾਰਾਜਾ ਰਣਜੀਤ ਸਿੰਘ ਨੇ ਉਹਨਾਂ ਨੂੰ ਇਜਾਜ਼ਤ ਦਿੱਤੀ ਸੀ। ਸੋ ਇਹਦਾ ਜਿਹੜਾ ਹੈਗਾ The Valley on Kashmir, Sir Walter Lawrence, ਸਫਾ 235, ਤਵਾਰੀਖ ਪਿਸ਼ਾਵਰ 905 ਸਫਾ, The Punjab as a Sovereign State, Gulshan Rai Chopra, ਸਫਾ 244, ਤਵਾਰੀਖ ਸਰਹੱਦੀ, ਸਫਾ 148। ਸੋ ਅੱਜ ਦੇ ਦਿਨ ਦੇ ਵਿੱਚ ਆਹ ਜਿਹੜੀਆਂ ਆਪਾਂ ਗੱਲਾਂ ਕੀਤੀਆਂ ਨੇ, ਪਹਿਲਾ ਸੰਗਰਾਮ ਕੱਲ੍ਹ ਵਾਲੀ ਕਿਸ਼ਤ ਦੇ ਵਿੱਚ ਆਪਾਂ ਸਰਦਾਰ ਹਰੀ ਸਿੰਘ ਨਲੂਆ ਦਾ ਕਸੂਰ ਦੀ ਫਤਿਹ ਦਾ ਉਹ ਹਾਲ ਬਿਆਨ ਕਰਾਂਗੇ। ਫਿਰ ਮੁਲਤਾਨ ਦੀਆਂ ਲੜਾਈਆਂ ਆਉਣੀਆਂ ਨੇ, ਜਮਰੌਦ, ਹੋਰ ਅਟਕ, ਅਟਕ ਦਾ ਕਿਲ੍ਹਾ, ਅਟਕ ਦਾ ਦਰਿਆ, ਇਹੋ ਜਿਹਾ ਸਰਦਾਰ ਹਰੀ ਸਿੰਘ ਨਲੂਏ ਨੂੰ ਆਪਾਂ ਜਿਉਂ-ਜਿਉਂ ਪੜ੍ਹਦੇ ਹਾਂ, ਤਿਉਂ-ਤਿਉਂ ਰੌਚਕਤਾ ਜਿਹੜੀ ਉਹ ਵੱਧਦੀ ਜਾਂਦੀ। ਸੋ ਆਹ ਸਾਰੀਆਂ ਚੀਜ਼ਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਅੱਜ ਵੀਡੀਓ ਜ਼ਿਆਦਾ ਲੰਮੀ ਨਹੀਂ ਕਰ ਸਕਦਾ, ਜਿਸ ਤਰ੍ਹਾਂ ਦਰਸ਼ਕਾਂ ਨੂੰ ਕਿਹਾ ਸੀਗਾ ਕਿ 15 ਤੋਂ 20 ਮਿੰਟ ਦੇ ਵਿੱਚ ਵਿੱਚ ਵੀਡੀਓ ਰੱਖਿਆ ਕਰਾਂਗੇ। ਸੋ 17 ਮਿੰਟ ਦੀ ਹੋ ਗਈ ਹੈ। ਬੋਲਦਿਆਂ ਹੋਇਆਂ ਦੁਬਾਰਾ ਸ਼ੁਰੂ ਕੀਤਾ ਔਰ ਸਿਹਤ ਵੀ ਹਾਲੇ ਪੂਰੀ ਤਰ੍ਹਾਂ ਠੀਕ ਨਹੀਂ, ਹੋ ਸਕਦਾ ਮੇਰੇ ਅਲਫਾਜ਼ ਥੋੜ੍ਹੇ ਥਿੜਕੇ ਹੋਣ, ਉਹਦੇ ਵਾਸਤੇ ਮੈਂ ਮਾਫੀ ਚਾਹੁੰਦਾ। ਅਗਰ ਕੋਈ ਵੀਰ ਭਰਾ ਚਾਹੁੰਦਾ ਵਾ ਕਿ ਉਸ ਦੀ ਮਨਪਸੰਦ ਪੁਸਤਕ ਜਿਹੜੀ ਆ ਉਹ ਵੀ ਬੋਲ ਕੇ ਦੱਸੀ ਜਾਵੇ ਜਾਂ ਉਸ ਕਿਸੇ ਯੋਧੇ ਜਰਨੈਲ ਬਾਰੇ ਉਹ ਇਤਿਹਾਸ ਜਾਣਨਾ ਚਾਹੁੰਦਾ ਹੋਵੇ ਤਾਂ ਉਹਦੇ ਬਾਰੇ ਉਹ ਦੱਸ ਸਕਦੇ ਨੇ ਜਾਂ ਪੁਸਤਕ ਭੇਜ ਸਕਦੇ ਨੇ ਔਰ ਮੈਂ ਕੋਸ਼ਿਸ਼ ਕਰੂੰਗਾ ਕਿ ਮੈਂ ਉਹਨਾਂ ਨੂੰ ਵੀਡੀਓ ਦੇ ਵਿੱਚ ਉਤਾਰਾਂ। ਸੋ ਇੰਨੀ ਗੱਲ ਕਹਿੰਦਾ ਹੋਇਆ ਦਾਸ ਖਿਮਾ ਦਾ ਜਾਚਕ ਹੈ ਜੀ। ਕੱਲ੍ਹ ਆਪਾਂ ਮਿਲਾਂਗੇ ਸਰਦਾਰ ਹਰੀ ਸਿੰਘ ਨਲੂਏ ਦੇ ਪਹਿਲੇ ਸੰਗਰਾਮ ਔਰ ਕਸੂਰ ਦੀ ਫਤਿਹ ਦੇ ਉੱਤੇ, ਔਰ ਤੁਹਾਨੂੰ ਦਿਖਾਇਆ ਜਾਊਗਾ ਕਿ ਕਿਵੇਂ ਸਰਦਾਰ ਹਰੀ ਸਿੰਘ ਨਲੂਆ ਨੇ ਉਹ ਜੰਗਾਂ ਲੜੀਆਂ ਔਰ ਕਿਉਂ ਸਰਦਾਰ ਹਰੀ ਸਿੰਘ ਨਲੂਆ ਨੂੰ ਨਲੂਆ ਨਾਮ ਦਾ ਖਿਤਾਬ ਮਿਲਿਆ ਔਰ ਉਹ ਖਿਤਾਬ ਉਹਨਾਂ ਨੇ ਸੱਚ ਕਰ ਦਿਖਾਇਆ। ਇੰਨੀ ਗੱਲ ਕਹਿੰਦਾ ਹੋਇਆ ਦਾਸ ਖਿਮਾ ਦਾ ਜਾਚਕ ਹੈ ਜੀ, ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।